ਗਏ। ਧਰਤੀ ਕਰਮਾਂ ਭਾਗਾਂ ਵਾਲੀ ਹੈ, ਦੁਨੀਆ ਸਤਿਕਾਰ ਸਹਿਤ ਇਹ ਧਰਤੀ ਤੇ ਨਤਮਸਤਕ ਹੋਣ ਦੇ ਲਈ ਆਉਂਦੀ ਹੈ। ਇਦਾਂ ਦੇ ਕੰਮ ਨਾ ਕਰਿਆ ਕਰੋ, ਕੋਈ ਸ਼ਰਧਾ ਭਾਵਨਾ ਦੇ ਨਾਲ ਆਇਆ ਹੈ। ਲਓ ਗੁਲਜ਼ਾਰੀ ਦੀਆਂ ਤਿੰਨ ਰੇਡਾਂ ਇੱਕ ਹਜ਼ਾਰ ਦੀਆਂ। ਪਹਿਲੀ ਰੇਡ
ਏ ਗੁਲਜ਼ਾਰੀ ਤੇ ਗੋਪੀ, ਗੋਪੀ ਤੇ ਗੁਲਜ਼ਾਰੀ, ਗੁਲਜ਼ਾਰੀ ਏ ਏ ਏ ਏ ਆਓ ਲਓ ਜੀ।
ਇੱਥੇ ਰੱਖ। ਵਾਹ ਵੀ ਗੁਲਜ਼ਾਰੀ, ਗੋਪੀ ਵੇਂਦਾ, ਗੋਪੀ ਵੇਂਦਾ, ਅਜੇ ਰੰਧਾਵਾ ਸਾਹਿਬ ਸਮਾਂ ਬਾਕੀ ਹੈ।
ਪਰ ਪਰ ਗੁਲਜ਼ਾਰੀ, ਮੈਂ ਇੱਕ ਗੱਲ ਦੱਸ ਦਿੰਦਾ, ਮੇਰਾ ਖਿਆਲ ਹੈ ਉਨੀ ਕੁ ਤੇਰੀ ਉਮਰ ਹੈ ਨੌਜਵਾਨਾਂ ਜਿੰਨਾ ਕਿ ਗੋਪੀ ਨੂੰ ਖੇਡਦੇ ਨੂੰ ਹੋ ਗਿਆ ਸਮਾਂ। ਮੇਰੇ ਵੀਰੋ, ਐਨ ਸਵਾਦ ਵੱਖਰਾ ਹੈ।
ਉਧਰ ਉਸਤਾਦ ਜੀ ਦੋ ਹਜ਼ਾਰ ਦੀ ਗੁਲਜ਼ਾਰੀ ਦੀ ਲਾਸਟ ਰੇਡ, ਜੇਕਰ ਗੋਪੀ ਜੱਫਾ ਲਾਵੇਗਾ ਤੇ ਗਿਆਰਾਂ ਸੌ ਸਪੈਸ਼ਲ ਦਿੱਤਾ ਜਾਵੇਗਾ ਸਨਮ ਵੀਰ ਉਹਨਾਂ ਵੱਲੋਂ।
ਗੁਲਜ਼ਾਰੀ, ਗੁਲਜ਼ਾਰੀ,
ਲਓ ਏ ਆਓ ਚੱਕ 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 ਦਿੱਤਾ ਡੱਕ, ਆਓ ਚੱਕ ਦਿੱਤਾ ਡੱਕ।
ਏ ਫਰੰਦੀਪੁਰੀਆ, ਏ ਫਰੰਦੀਪੁਰੀਆ, ਆਓ ਗੋਪੀ ਫਰੰਦੀਪੁਰੀਆ ਲਾ ਤਕੜਾ ਜੱਫਾ, ਆਪਣੀ ਟੀਮ ਦੇ ਲਈ ਨੰਬਰ ਦਾ ਵਾਧਾ ਕਰ ਗਿਆ, ਨੰਬਰ ਦਾ ਵਾਧਾ ਕਰ ਗਿਆ।
ਵਾਹ ਵੀ ਗੋਪੀ, ਹੱਥ ਸਾਡੇ ਵੀ ਘੋੜਿਆਂ 'ਚ ਗਿਣੇ ਜਾਂਦੇ ਐ, ਲੰਮੀ ਰੇਸ ਦੇ ਘੋੜਿਆਂ 'ਚ ਗਿਣੇ ਜਾਂਦੇ ਐ, ਲੰਮੀ ਰੇਸ ਦੇ ਘੋੜਿਆਂ 'ਚ ਗਿਣੇ ਜਾਂਦੇ ਐ। ਮੀਰਪੁਰੀ
ਵਾਲਾ ਫੇਰ ਆ ਗਿਆ, ਟਿੱਬੇ ਵਾਲਾ ਤੀਰ ਕਮਾਨ ਜੇ ਬਹੁਤ ਬਣਾਉਂਦਾ। ਹਾਂ, ਇਹ ਤੀਰ ਚਲਾਉਂਦਾ ਏ।
ਵਾਹ ਵੀ ਮੁੰਡਿਆ, ਇੱਥੇ ਰੱਖ। ਆ ਆ ਆ ਉਹ ਐਕਸ਼ਨ ਵਧੀਆ ਲੱਗਦੇ ਕਿ ਨਹੀਂ?
ਕਿਆ ਬਾਤ! ਆਓ ਨੰਬਰ ਰੇਡਰ ਦਾ, ਪਿਆਰ ਨਾਲ, ਪਿਆਰ ਸਤਿਕਾਰ ਦੇ ਨਾਲ।
ਦੁਨੀਆ ਖੁਸ਼ ਹੈ। ਇੱਕ ਹਜ਼ਾਰ ਦੀਆਂ ਦੋ ਰੇਡਾਂ ਇੱਕ ਹਜ਼ਾਰ ਦੀਆਂ। ਟਿੱਬੇ ਵਾਲਾ ਹੈਰੀ ਆ ਗਿਆ ਰਿਸ਼ਪਾਲ ਸਿੰਘਾਂ ਵੱਲੋਂ ਤੇ ਨਾਲ ਕਹਿੰਦੇ ਉਧਰ ਪੱਠੇ ਵਾਲੇ ਵੀਰ, ਆਓ ਚੱਕ ਦਿੱਤਾ ਡੱਕ, ਆਓ ਚੱਕ ਦਿੱਤਾ ਡੱਕ। ਆ ਆ ਆ
ਆ ਲੋ ਜੀ, ਹੁਣ ਉਹਦੇ ਵੱਲ ਵੀ ਝਾਕ ਲਾ, ਸਿਰ ਤੋਂ ਦੀ ਉਹ ਵੀ ਕੁਛ ਵਾਰੀ ਜਾਂਦਾ ਹੈ।
ਓ ਮਾਝੇ ਵਾਲਿਓ, ਜੱਫਾ ਕਿੱਦਾਂ ਦਾ ਲੱਗਾ? ਦੁਨੀਆ ਖੁਸ਼।
ਕਹਿੰਦੇ ਬੁਲਟ ਲਈ ਵੱਡੇ ਮਾਨ ਸਨਮਾਨ ਅੱਜ ਦੇ ਮੇਲੇ ਤੇ ਮੰਨਾ ਸਰਪੰਚ ਚੱਬੇ ਵਾਲਾ ਆਹ ਭਰਾ ਬੈਠਾ ਹੈ। ਯਾਰੀ ਆ ਮਹਾਂਵੀਰ ਸਰਪੰਚ ਹੋਰਾਂ ਦੇ ਨਾਲ ਪਿਆਰ ਹੈ। ਉਧਰ ਕਹਿੰਦੇ ਰਾਣਾ ਬਾਠ ਡੱਲ ਪਿੰਡ ਵਾਲਾ ਪਿੱਚ ਚੇਚੇ ਤੌਰ ਤੇ ਪੁੱਜਿਆ। ਸਿੰਘਪੁਰੀਏ ਰਾਣੇ ਨਾਲ ਯਾਰੀ ਆ। ਫਰੰਦੀਪੁਰੀਆ, ਗੱਲ ਤਾਂ ਚਾਰ ਲੱਖ ਦੀ ਹੈ, ਆਹ ਗੱਲ ਤਾਂ ਚਾਰ ਲੱਖ ਦੀ ਹੈ, ਓਏ ਗੱਲ ਤਾਂ ਚਾਰ ਲੱਖ ਦੀ ਹੈ, ਓਏ ਗੱਲ ਤਾਂ ਚਾਰ ਕੀ ਬਣਾਣਾ ਓਏ, ਓ ਚਾਰ ਲੱਖ।
ਚਾਰ ਲੱਖ ਤੇ ਦਸ ਹਜ਼ਾਰ ਦਾ ਜੱਫਾ। ਆ ਆ ਅਮਰੀਕਾ ਇਹਨਾਂ ਨੇ ਵੀ ਬਚਪਨ ਚੇਤੇ ਕਰਾਤਾ ਸਾਰਾ ਬਰੀ ਜਦੋਂ ਕਿਤੇ ਨਹਿਰ ਪੰਨੇ ਤੇ।
ਕਿ ਜਿਹੜਾ ਸੰਤਾਨਾਂ ਦੇ ਹੋਣ ਦਰਸ਼ਨ, ਪੈਰ ਧੋ ਧੋ ਪੀ ਛੱਡੇ ਆ। ਗੋਪੀ ਲੱਗ, ਗੋਪੀ ਤੇ ਸਾਬਾ, ਗੋਪੀ ਤੇ ਸਾਬਾ, ਮੁਕਾਬਲਾ ਚੋਟੀ ਦਾ ਆ। ਟੱਕਰ ਸਿਰੇ ਦੀ, ਧੱਕੇ ਵੱਜਦੇ ਆ, ਆ ਵੱਡੇ ਦਿਲਾਂ ਵਾਲੇ ਖੜਦੇ ਆ। ਜਦੋਂ ਮੈਦਾਨ ਭਖਿਆ ਹੋਵੇ, ਵੱਡੇ ਦਿਲਾਂ ਵਾਲੇ ਪਿਆਰ ਦੇ ਨਾਲ, ਪਿਆਰ ਦੇ ਨਾਲ। ਗੋਪੀ ਤੇ ਸਾਬਾ, ਗੋਪੀ ਤੇ ਸਾਬਾ, ਆਹ ਹੰਦਿਆਂ ਦੇ ਦਰਮਿਆਨ ਦਿੱਲੀ ਦੂਰ ਹੋਣ ਵਾਲੀ ਗੱਲ ਹੈ, ਆਹ ਦਿੱਲੀ ਦੂਰ ਹੋਣ ਵਾਲੀ ਗੱਲ। ਇੱਥੇ ਰੱਖ ਪਿਆਰ ਦੇ ਨਾਲ, ਬੇਨਤੀ ਹੈ ਪਿਆਰ ਦੇ ਨਾਲ। ਇਹ ਜਾਨੀ ਲੈ ਗਿਆ ਦਿਲਾਂ ਦਾ ਜਾਨੀ।
ਪਾਉਣ ਦੇ ਲਈ ਵਧਿਆ ਹੋਇਆ ਤੇ ਸ਼ੇਰੇ ਸਰਹਾਲੀ ਵਾਲੇ ਵੱਲੋਂ ਲੱਗਿਆ ਪੰਜ ਸੌ। ਆਹ ਕੌਡੀ ਦੇ ਉੱਪਰ ਕਹਿੰਦੇ ਫੈਸਲਾ ਹੋ ਜਾਣਾ ਹੈ। ਆਹ ਫਰੰਦੀਪੁਰੀਆ, ਇਹ ਫਰੰਦੀਪੁਰੀਆ ਇੱਕ ਪਾਸੇ ਤੇ ਨੰਦੋਰ ਵਾਲਾ ਦੂਜੇ ਪਾਸੇ। ਇਹਨਾਂ ਨੂੰ ਓਏ ਪੰਜ ਸੌ ਨਹੀਂ, ਵੀ ਦਿਖਦੇ, ਦੋ ਹਜ਼ਾਰ ਤੇ ਕੈਂਠੇ ਵੀ ਦਿਖਦੇ ਆ।
ਓਏ ਦੋ ਹਜ਼ਾਰ ਦੋ ਹਜ਼ਾਰ
ਆਹ ਸਾਹਮਣੇ ਕਹਿੰਦੇ ਜੱਜ ਨੰਦੋਰ ਵਾਲੇ ਨੂੰ ਫਰੰਦੀਪੁਰੀਏ ਗੋਪੀ ਨੇ ਲਪੇਟਾ ਮਾਰਿਆ ਹੋਇਆ।
ਪਰ ਸਮਾਂ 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 ਸਮਾਂ, ਓਏ ਸਮਾਂ ਬੀਤ ਗਿਆ। ਓਏ ਜਿਹੜੇ ਜਿਹੜੇ ਫਰੰਦੀਪੁਰੀਆਂ ਨੂੰ ਪਿਆਰ ਕਰਦੇ, ਤਾੜੀਆਂ।
ਹਾਏ।
ਤਾੜੀਆਂ।